ਅੱਜ ਸਿੱਖ ਪੰਥ ਲਈ ਇੱਕ ਮਹਾਨ ਇਤਿਹਾਸਕ ਦਿਨ ਹੈ। ਸਰਦਾਰ ਜਸਵੰਤ ਸਿੰਘ ਜੀ ਖਾਲੜਾ, ਜਿਨ੍ਹਾਂ ਨੇ ਪੱਚੀ ਹਜ਼ਾਰ ਲਾਸ਼ਾਂ, ਲਾਵਾਰਸ ਲਾਸ਼ਾਂ ਲੱਭੀਆਂ ਅਤੇ ਲਾਵਾਰਸ ਲਾਸ਼ਾਂ ਲੱਭਦੇ ਲੱਭਦੇ ਆਪ ਪੱਚੀ ਹਜ਼ਾਰ ਇੱਕ ਲਾਵਾਰਸ ਬਣ ਗਏ। ਅੱਜ ਕੌਮ ਲਈ ਉਹ ਮਹਾਨ ਦਿਨ ਹੈ ਅਤੇ ਫਰਿਜਨੋ ਦੀ ਸੰਗਤ ਵੱਲੋਂ ਅੱਜ ਇੱਥੇ Jaswant Singh Khalra elementary school elementary school ਦਾ ਉਦਘਾਟਨ ਕੀਤਾ ਗਿਆ ਹੈ ਅਤੇ ਜਿੱਥੇ ਅੱਜ ਉਦਘਾਟਨ ਕੀਤਾ ਗਿਆ ਹੈ, ਇਹ ਵਧਾਈ ਦੇ ਪਾਤਰ ਹੈ ਸਿੱਖ ਕੌਮ। ਅਤੇ ਅੱਜ ਹੁਣ ਸਾਡੇ ਨਾਲ ਨੇ ਬੀਬੀ ਪਰਮਜੀਤ ਕੌਰ ਜੀ ਖਾਲੜਾ ਅਤੇ ਆਪਾਂ ਕਰਦੇ ਹਾਂ ਉਹਨਾਂ ਨਾਲ ਗੱਲਬਾਤ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂਜੀ ਭੈਣ ਜੀ, ਕਿਵੇਂ ਮਹਿਸੂਸ ਕਰ ਰਹੇ ਹੋ ਕਿ ਪੰਥ ਨੇ ਜੋ ਕਾਰਜ ਕੀਤਾ ਹੈ ਅਤੇ ਤੁਹਾਨੂੰ ਕਿਵੇਂ ਮਹਿਸੂਸ ਹੋ ਰਿਹਾ ਇਸ ਬਾਰੇ?
ਹਾਂਜੀ, ਮੈਨੂੰ ਲੱਗਦਾ ਹੈ ਕਿ ਜਿਹੜਾ ਇਹ ਸਕੂਲ ਦਾ ਖੁੱਲ੍ਹਣਾ, ਇਹ ਇੱਕ ਚਾਨਣ ਦੇਣ ਵਾਲੀ ਗੱਲ ਹੈ। ਅਤੇ ਸਰਦਾਰ ਜਸਵੰਤ ਸਿੰਘ ਆਪ ਵੀ ਗ੍ਰੈਜੂਏਟ ਸੀਗੇ ਅਤੇ ਲਾ ਗ੍ਰੈਜੂਏਟ ਸੀਗੇ। ਉਹਨਾਂ ਨੂੰ ਵੀ ਇਹ ਸਾਰੀਆਂ ਗੱਲਾਂ ਜਿਹੜੀਆਂ ਬਿਲਕੁਲ ਉਹਨਾਂ ਨੂੰ ਪਤਾ ਸੀਗਾ ਇਹਨਾਂ ਗੱਲਾਂ ਦਾ। ਅਤੇ ਪਰਮਾਤਮਾ ਕਈ ਵਾਰੀ ਬੰਦੇ ਨੂੰ ਉੱਥੇ ਹੀ ਲੈ ਜਾਂਦਾ ਜੋ ਉਹਦੀ ਸੋਚ ਹੁੰਦੀ ਹੈ। Jaswant Singh Khalra ਨੇ ਆਪਣੀ ਸਪੀਚ ਵਿੱਚ ਇਹ ਕਿਹਾ ਸੀਗਾ ਕਿ ਦੁਨੀਆ ਮੰਨਦੀ ਨਹੀਂ ਹੈ ਉਨਾ ਚਿਰ ਸੱਚਾਈ ਨੂੰ ਜਿੰਨਾ ਚਿਰ ਆਪਾਂ ਫੈਕਟ ਐਂਡ ਫਿਗਰ ਇਕੱਠੇ ਨਹੀਂ ਕਰਦੇ। ਅਤੇ ਉਹ ਫੈਕਟ ਐਂਡ ਫਿਗਰ Jaswant Singh Khalra ਨੇ ਸਾਰੀ ਕੌਮ ਨੂੰ ਦਿੱਤੇ। ਬਾਕੀ ਵੀ ਜਿਹੜੀ ਦੁਨੀਆ ਦੇ ਵਿੱਚ ਜਸਵੰਤ ਸਿੰਘ ਦੇ ਕੰਮ ਦਾ ਜਿਹੜੀ ਗੱਲ ਤੁਰੀ, ਮੈਂ ਅੱਗੇ ਵੀ ਕਿਹਾ ਕਿ ਮੈਂ ਇਸ ਤੋਂ ਪਹਿਲਾਂ ਜਦੋਂ Jaswant Singh Khalra ਨੂੰ ਮਾਨਤਾ ਮਿਲਣ ਲੱਗੀ, ਮਾਨਤਾ ਉਹਨਾਂ ਨੂੰ ਨਹੀਂ, ਉਹਨਾਂ ਪਰਿਵਾਰਾਂ ਨੂੰ ਮਿਲਣ ਲੱਗੀ ਜਿਨ੍ਹਾਂ ਦੇ ਬੱਚੇ ਲਾਵਾਰਸ ਹੋਏ ਸੀਗੇ, ਉਹਨਾਂ ਨੂੰ ਰੈਕੋਗਨਾਈਜੇਸ਼ਨ ਮਿਲਣ ਲੱਗੀ, ਉਹਨਾਂ ਦੀ ਪਛਾਣ ਹੋਣ ਲੱਗੀ ਵੀ ਇਹ ਕਿਹਦੇ ਬੱਚੇ ਆ। ਤੇ ਮੈਂ ਸਮਝਦੀ ਸੀ ਕਿ ਜਸਵੰਤ ਸਿੰਘ ਆਪਣੇ ਕੰਮ ਦੇ ਵਿੱਚ ਕਾਮਯਾਬ ਹੋ ਰਹੇ ਆ। ਤੇ ਪਰ ਆਹ ਜਿਹੜਾ ਕੰਮ ਹੈ ਇਹ ਤੇ ਮੇਰੀ ਪਹੁੰਚ ਤੋਂ ਤਾਂ ਬਾਹਰ ਸੀਗਾ, ਤੇ ਪਰ ਕਮਿਊਨਿਟੀ ਦਾ ਸੇ ਦਾ ਇਹਦਾ ਸਿਹਰਾ ਜਿਹੜਾ ਉਹ ਜਿਹੜੇ ਇੱਥੋਂ ਦੇ ਔਰਗਨਾਈਜ਼ਰ ਹੈ, ਜਿਹੜੇ ਸਕੂਲ ਦੇ ਪ੍ਰਬੰਧਕ ਹੈ, ਜਾਂ ਸਾਡੇ ਜਿਹੜੇ ਪਿੱਛੇ ਗਾਈਡ ਕਰਨ ਵਾਲੇ ਲੋਕ ਹੈ, ਉਹਨਾਂ ਨੂੰ ਜਾਂਦਾ। ਅਸੀਂ ਤਾਂ ਬਹੁਤ ਹੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਕਿ ਸਰਦਾਰ ਜਸਵੰਤ ਸਿੰਘ ਸਾਡਾ ਨਹੀਂ ਰਿਹਾ ਹੁਣ, ਉਹ ਸਾਰੀ ਕੌਮ ਦਾ ਹੈ। ਅਤੇ ਕੌਮ ਨੇ ਉਹਨਾਂ ਨੂੰ ਇੰਨੀ ਰੈਕੋਗਨਾਈਜੇਸ਼ਨ ਦਿੱਤੀ ਹੈ ਕਿ ਉਹਨਾਂ ਦੇ ਨਾਂ 'ਤੇ ਪਾਰਕ, ਉਹਨਾਂ ਦੇ ਨਾਂ 'ਤੇ ਸਕੂਲ ਸ਼ੁਰੂ ਹੋ ਗਏ।
ਬਿਲਕੁਲ ਜੀ।
ਮੈਨੂੰ ਲੱਗਦਾ ਇਹ ਸ਼ੁਰੂਆਤ ਹੈ, ਇਸ ਤੋਂ ਅੱਗੇ ਹੋਰ ਵੀ ਕਈ ਸਟੈਪ ਜਿਹੜੇ ਉਹ ਆਉਣਗੇ।
ਹਾਂਜੀ, ਬਿਲਕੁਲ ਜੀ। ਅਤੇ ਸਰਦਾਰ ਜਸਵੰਤ ਸਿੰਘ ਖਾਲੜਾ ਜੀ ਮੇਰਾ ਖਿਆਲ ਯੂਕੇ ਦੇ ਅਸਾਈਲਮ ਲਿਆ ਹੋਇਆ ਸੀ ਉਹਨਾਂ ਨੇ, ਹੈ ਨਾ? ਤੇ ਉਹਨਾਂ ਨੂੰ ਪਤਾ ਸੀ ਜੇ ਮੈਂ ਵਾਪਸ ਜਾਣਾ ਤੇ ਮੇਰੇ ਨਾਲ ਇਹ ਕੁਝ ਹੋ ਸਕਦਾ ਹੈ, ਤੇ ਉਹ ਫਿਰ ਵੀ ਵਾਪਸ ਗਏ। ਇਸ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ?
ਹਾਂਜੀ, ਉਹ ਇਹ ਨਾਈਨਟੀ ਵਨ ਦੀ ਗੱਲ ਹੈ, ਨਾਈਨਟੀ ਵਨ 'ਚ ਉਹ ਗਏ ਸੀਗੇ ਅਤੇ ਨਾਈਨਟੀ ਟੂ ਮਈ 'ਚ ਗਏ ਸੀ ਅਤੇ ਨਾਈਨਟੀ ਟੂ ਡੇਢ ਪੌਣੇ ਦੋ ਸਾਲ ਲਾ ਕੇ ਉੱਥੋਂ ਆਏ। ਉਹਨਾਂ ਨੇ ਆ ਕੇ ਜੋ ਵੀ ਗੱਲ ਕਹੀ, ਉਹਨਾਂ ਨੇ ਆਖਿਆ ਇਹ ਲੜਾਈ ਉਸ ਧਰਤੀ 'ਤੇ ਨਹੀਂ ਲੜੀ ਜਾ ਸਕਦੀ, ਇਹ ਲੜਾਈ ਪੰਜਾਬ ਵਿੱਚ ਹੀ ਲੜੀ ਜਾ ਸਕਦੀ ਹੈ। ਤਾਂ ਤੁਸੀਂ ਇਮੈਜਿਨ ਕਰੋ ਵੀ ਉੱਥੇ ਉਹ ਆਪਣੇ ਭਰਾਵਾਂ ਕੋਲ ਸੀਗਾ, ਉਹਨਾਂ ਨੂੰ ਵੀ ਨਹੀਂ ਦੱਸਿਆ ਅਤੇ ਮੈਨੂੰ ਵੀ ਨਹੀਂ ਸੀ ਪਤਾ ਕਿ ਉਹ ਵਾਪਸ ਆ ਰਹੇ ਆ। ਉਹਨਾਂ ਨੇ ਆ ਕੇ ਫਿਰ ਫੀਲਡ 'ਚ ਕੰਮ ਕੀਤਾ, ਨਾਈਨਟੀ ਵਨ ਤੋਂ ਲੈ ਕੇ ਨਾਈਨਟੀ ਫਾਈਵ ਤੱਕ ਘਰ ਘਰ ਗਏ, ਕਿਉਂਕਿ ਉਹ ਆਪਣੀ ਸਪੀਚ ਕਹਿੰਦੇ ਉਹ ਮਾਵਾਂ ਮੈਨੂੰ ਪੁੱਛਦੀਆਂ ਵੀ ਸਾਡੇ ਬੱਚਿਆਂ ਦਾ ਕੁਛ ਪਤਾ ਕਰੋ। ਅਤੇ ਇਹ ਇੱਕ ਵੱਡੀ ਸਵਾਲ ਸੀਗਾ ਕੌਮ ਦਾ। ਕੋਈ ਇਹ ਨਹੀਂ ਹੈਗਾ ਵੀ ਕੌਮ ਜਿਹੜੇ ਬੁੱਧੀਜੀਵੀ ਸੀਗੇ ਜਾਂ ਪੁਲਿਸ ਵਾਲੇ ਸੀਗੇ ਜਾਂ ਸਾਡੀ ਸਟੇਟ ਦੇ ਜਿਹੜੇ ਬੰਦੇ ਸੀ, ਉਹਨਾਂ ਨੂੰ ਪਤਾ ਨਹੀਂ ਸੀਗਾ ਨੌਜਵਾਨ ਕਿੱਥੇ ਗਏ, ਪਰ ਕੋਈ ਗੱਲ ਕਰਨ ਤੇ ਉਹ ਮੈਨੂੰ ਲੱਗਦਾ ਉਹ ਕਲੂ ਸਰਦਾਰ ਜਸਵੰਤ ਸਿੰਘ ਦੇ ਹੱਥ 'ਚ ਆਇਆ ਅਤੇ ਉਹਨਾਂ ਨੇ ਉਹ ਕਲੂ ਨੂੰ ਅੱਗੇ ਵਧਾ ਕੇ ਅਤੇ ਬਿਨਾਂ ਕਿਸੇ ਡਰ ਦੇ ਟੱਕਰ ਲਈ। ਅਤੇ ਉਹ ਸਟੇਟ ਤਾਂ ਤੁਹਾਨੂੰ ਪਤਾ ਹੀ ਹੈ ਸਟੇਟ ਕੀ ਕਰ ਸਕਦੀ ਹੈ। ਅਤੇ ਅੱਜ ਦੀ ਡੇਟ ਵਿੱਚ ਵੀ ਸਟੇਟ ਨਾਲ ਲੜਾਈ ਦੇਣੀ ਬਹੁਤ ਵੱਡੀ ਗੱਲ ਹੈ, ਪਰ ਜੇ ਤੁਸੀਂ ਇੱਕ ਵਾਰੀ ਖੁੱਲ੍ਹ ਜਾਓ, ਜੇ ਇੱਕ ਵਾਰੀ ਤੁਸੀਂ ਸੋਚ ਲਓ ਵੀ ਕੋਈ ਗੱਲ ਉਹ ਹੁੰਦਾ ਹੋਣ ਦਿਓ, ਤਾਂ ਫਿਰ ਮੈਨੂੰ ਲੱਗਦਾ ਵੀ ਇੱਕ ਡਰ ਹੀ ਲਾਹੁਣ ਦੀ ਗੱਲ ਹੈ ਅਤੇ ਡਰ ਮੌਤ ਹੈ, ਸਭ ਤੋਂ ਵੱਡੀ ਗੱਲ ਤਾਂ ਮੌਤ ਹੈ, ਹੈ ਨਾ। ਨਾ ਜਸਵੰਤ ਸਿੰਘ ਨੇ ਮੌਤ ਨੂੰ ਨੇੜੇ, ਉਹਨੇ ਮੌਤ ਨੂੰ ਨੇੜੇ ਸਮਝਿਆ, ਸ਼ਹਾਦਤ ਨੂੰ ਨੇੜੇ ਸਮਝਿਆ ਅਤੇ ਉਹਨਾਂ ਨੂੰ ਡਰ ਨਹੀਂ ਲੱਗਾ। ਪਰ ਉਹ ਇਹੋ ਜਿਹੀ ਮੌਤ ਉਹਨਾਂ ਨੂੰ ਮਿਲੀ ਹੈ, ਇਹੋ ਜਿਹੀ ਸ਼ਹਾਦਤ ਉਹਨਾਂ ਨੂੰ ਮਿਲੀ ਹੈ ਕਿ ਦੁਨੀਆ ਅੱਜ ਉਹਨਾਂ ਦੀ ਮੌਤ ਦੀਆਂ ਹੀ ਗੱਲਾਂ ਕਰਦੀ ਹੈ। ਅਤੇ ਇਹ ਮੈਨੂੰ ਲੱਗਦਾ ਹੈ ਕਿ ਸਾਡੇ ਪਰਿਵਾਰ ਲਈ ਤਾਂ ਪ੍ਰੇਰਨਾ ਸੂਤਰ ਹੈ ਹੀ, ਪਰ ਦੂਜੀ ਦੂਜੀਆਂ ਕਮਿਊਨਿਟੀਆਂ ਵੀ ਅੱਜ ਉਹਨਾਂ ਨੂੰ ਮਾਨਤਾ ਦੇ ਰਹੀਆਂ, ਇਹ ਮੇਰੇ ਲਈ ਬਹੁਤ ਵੱਡੀ ਗੱਲ ਹੈ। ਹਾਂਜੀ,
ਹਾਂਜੀ, thank you ਜੀ, ਮਿਹਰਬਾਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।